Punjab ਦੇ ਵਿੱਚ ਅਜੀਬੋ-ਗਰੀਬ ਘਟਨਾਵਾਂ ਹੁੰਦੀਆਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ। ਇੱਕ ਅਜਿਹਾ ਹੀ ਜਾਦੂਗਰੀ ਜਿਹੜਾ ਉਹ ਖੇਲ ਹੋਇਆ ਹੈ ਕਿ Punjab ਦਾ ਇੱਕ ਪਿੰਡ ਜਿਸ ਤੇ 43 Lakh ਰੁਪਈਆ ਕਾਰਜਾਂ ਦੇ ਲਈ Punjab ਸਰਕਾਰ ਦੇ ਵੱਲੋਂ ਖਰਚ ਕੀਤਾ ਗਿਆ, ਪਰ ਹੁਣ ਉਹ ਪਿੰਡ ਲਾਪਤਾ ਹੋ ਚੁੱਕਿਆ। ਪੂਰਾ ਪਿੰਡ ਜਿਹੜਾ ਉਹ ਗਾਇਬ ਹੋ ਚੁੱਕਿਆ। Google ਤੇ ਵੀ ਨਹੀਂ ਉਸ ਪਿੰਡ ਦਾ ਕੋਈ ਨਿਸ਼ਾਨ ਤੇ ਮਿਲਦਾ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈ ਉਹ Punjab ਦੀ ਹੈ। Punjab ਦਾ ਇੱਕ ਪਿੰਡ ਸੀਗਾ ਜਿਸ ਦੀ ਪੰਚਾਇਤ ਬਣਦੀ ਹੈ। ਮਨਰੇਗਾ ਦੇ ਵਿੱਚ ਜਿਹੜੇ ਮਨਰੇਗਾ ਦੇ ਜੌਬ ਕਾਰਡ ਬਣਦੇ ਨੇ, ਹਾਲਾਂਕਿ ਉਹ ਪਿੰਡ ਅਸਲ ਦੇ ਵਿੱਚ ਹੈ ਹੀ ਨਹੀਂ। ਉਸ ਪਿੰਡ ਤੇ ਜਿਹੜੇ 43 Lakh ਰੁਪਏ ਦਾ ਖਰਚਾ ਕੀਤਾ ਜਾਂਦਾ, ਉਸ ਪਿੰਡ ਦੀ ਨੁਹਾਰ ਬਦਲੀ ਜਾਂਦੀ ਆ, ਉਸ ਪਿੰਡ ਨੂੰ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਨੇ, ਪੰਚਾਇਤ ਬਣਦੀ ਆ, ਪਿੰਡ ਵਾਸੀ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਪਰ ਇਹ ਜਿਹੜਾ ਅਸਲ ਦੇ ਵਿੱਚ ਜਿਹੜੀ ਅਸਲੀਅਤ ਆ ਇਸ ਪਿੰਡ ਦੀ ਉਹ ਹੈ ਹੀ ਨਹੀਂ। ਅਸਲ ਦੇ ਵਿੱਚ ਕੋਈ ਇਸ ਪਿੰਡ ਦਾ ਵਾਸੀ ਨਹੀਂ ਹੈ, ਕੋਈ ਇਸ ਪਿੰਡ ਦੀ ਪੰਚਾਇਤ ਨਹੀਂ ਹੈ, ਕੋਈ ਇਹ ਪਿੰਡ ਨਹੀਂ ਹੈ। Punjab ਦਾ ਇੱਕ ਪਿੰਡ lapta ganj ਜਿਹੜਾ ਹੁਣ ਲਾਪਤਾ ਹੋ ਚੁੱਕਿਆ ਹੈ, ਜਿਹੜਾ ਸਰਹੱਦੀ ਇਲਾਕੇ ਦੇ ਨਜ਼ਦੀਕ ਸੀ, ਪਰ ਹੁਣ ਇਹ ਪਿੰਡ ਲਾਪਤਾ ਹੋ ਚੁੱਕਿਆ, ਗਾਇਬ ਹੋ ਚੁੱਕਿਆ। ਆਖਰ ਇਹ ਪਿੰਡ 43 Lakh ਰੁਪਏ ਖਰਚਾ ਕਰਵਾ ਕੇ ਗਿਆ ਕਿੱਥੇ? ਕਿੱਥੇ ਗਿਆ ਉਹ ਜਿਹੜਾ 43 Lakh ਰੁਪਈਆ ਸੀ? ਕੌਣ ਖਾ ਗਿਆ? ਪਿੰਡ ਦੀ ਪੰਚਾਇਤ ਨੇ ਖਾਧਾ, BDPO ਨੇ ਖਾਧਾ, ਸਰਕਾਰੀ ਮੁਲਾਜ਼ਮਾਂ ਨੇ ਖਾਧਾ, ਆਖਿਰ ਕੌਣ ਖਾ ਗਿਆ ਇਹ 43 Lakh ਰੁਪਈਆ ਜਿਹੜਾ ਸਾਡੇ ਟੈਕਸਾਂ ਦਾ ਪੈਸਾ ਸੀ, ਸਰਕਾਰ ਦੇ ਖਜ਼ਾਨੇ ਦੇ ਵਿੱਚ ਸੀਗਾ ਇਹ ਪੈਸਾ? ਉੱਥੋਂ ਜਿਹੜਾ 43 Lakh ਰੁਪਏ ਦਾ ਗਬਨ ਹੋਇਆ, ਜਿਸ ਤੋਂ ਬਾਅਦ ਹੁਣ ਡੀਸੀ ਦੇ ਵੱਲੋਂ ਹੁਕਮਾਂ ਦੇ ਜਿਹੜੇ ਇਹ ਹੁਕਮ ਦੇ ਦਿੱਤੇ ਗਏ ਨੇ, ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਆ। ਜਿਹੜਾ ਵੀ ਇਸ ਦੇ ਵਿੱਚ ਮੁਲਾਜ਼ਮ ਜਿਹੜਾ ਉਹ ਮੁਲਜ਼ਮ ਪਾਇਆ ਜਾਊਗਾ, ਦੋਸ਼ੀ ਪਾਇਆ ਜਾਊਗਾ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਕਿਉਂਕਿ ਇਹ ਇੱਕ ਜਿਹੜਾ ਬਲਾਕ ਸੰਮਤੀ ਮੈਂਬਰ ਸੀ ਉਸ ਦੇ ਵੱਲੋਂ RTI ਪਾ ਕੇ ਸਾਰਾ ਮਾਮਲਾ ਸਾਹਮਣੇ ਲੈ ਕੇ ਆਂਦਾ। ਪਹਿਲਾਂ ਤਾਂ ਉਸ ਬਲਾਕ ਸੰਮਤੀ ਮੈਂਬਰ ਦੇ ਵੱਲੋਂ ਜਿਹੜਾ ਲਿਖਤੀ ਰਿਪੋਰਟ ਵੀ ਦਿੱਤੀ ਗਈ, ਪਰ ਉਸ ਤੇ ਕੋਈ ਵੀ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਗਈ। ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਆਉਂਦਾ ਤਾਂ ਹੁਣ ਜਿਹੜਾ ਇਸ ਮਾਮਲੇ ਦੀ ਘੋਖ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਵਾ 'ਚ ਚੀਜ਼ਾਂ ਪੈਦਾ ਕਰਨੀਆਂ ਜਾਂ ਗਾਇਬ ਕਰਨ ਦਾ ਕਰਤੱਵ ਵਿਖਾਉਂਦੇ ਜਾਦੂਗਰ ਤਾਂ ਕਈਆਂ ਨੇ ਵੇਖੇ ਹੋਣਗੇ, ਪਰ Punjab ਸਰਕਾਰ ਦੇ ਬਾਬੂਆਂ ਦੇ ਵੱਲੋਂ ਸਾਲ 2018-19 ਦੇ ਵਿੱਚ ਇੱਕ ਅਜਿਹਾ ਪਿੰਡ ਬਣਾਇਆ ਗਿਆ ਜੋ ਗ੍ਰਾਂਟ ਵਾਲੇ ਕਾਗਜ਼ਾਂ ਵਿੱਚ ਤਾਂ ਹੈ, ਪਰ ਅਸਲ ਵਿੱਚ ਉਸ ਦੀ ਹੋਂਦ ਹੀ ਨਹੀਂ ਹੈ। ਭਾਵੇਂ ਕਿ ਸਰਕਾਰੀ ਮੁਲਾਜ਼ਮਾਂ ਵੱਲੋਂ ਕਾਗਜ਼ਾਂ ਵਿੱਚ ਉਸ ਪਿੰਡ ਦੀ ਲੋਕੇਸ਼ਨ ਹਿੰਦ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਜ਼ੀਰੋ ਲਾਈਨ ਦੇ ਨੇੜੇ ਸਥਿਤ ਪਿੰਡ ਗੱਟੀ ਰਾਜੋਕੇ ਦੇ ਆਸ-ਪਾਸ ਵਿਖਾਈ ਗਈ ਹੈ, ਪਰ ਅਸਲ ਵਿੱਚ ਉਸ ਪਿੰਡ ਨੇ Google map ਤੋਂ ਵੀ ਜਿਹੜਾ ਕਿਨਾਰਾ ਕਰ ਲਿਆ ਹੈ। ਹੁਣ ਉਸ ਪਿੰਡ ਨੂੰ Google map ਵੀ ਨਹੀਂ ਲੱਭ ਸਕਦਾ। ਜੀ ਹਾਂ, ਭ੍ਰਿਸ਼ਟਾਚਾਰ ਦਾ ਅਜੀਬੋ ਗਰੀਬ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਜ਼ਿਲ੍ਹਾ ਫਿਰੋਜ਼ਪੁਰ ਦੇ ADC ਵਿਕਾਸ ਦਫ਼ਤਰ ਵਿਖੇ ਸਾਹਮਣੇ ਆਇਆ ਇਹ ਮਾਮਲਾ, ਜਿੱਥੋਂ ਦੇ ਮੁਲਾਜ਼ਮਾਂ ਨੇ ਕਾਗਜ਼ਾਂ ਦੇ ਵਿੱਚ ਹੀ ਪਿੰਡ ਬਣਾਇਆ, ਕਾਗਜ਼ਾਂ ਵਿੱਚ ਹੀ ਉਸ ਦੇ ਵਿਕਾਸ ਕਰਵਾ ਦਿੱਤੇ ਅਤੇ ਹੁਣ ਇਹ ਮਾਮਲਾ ਉਜਾਗਰ ਹੋਣ ਤੇ ਸਾਰੇ ਘੁਟਾਲੇ ਨੂੰ ਰਫਾ ਦਫਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਸ ਸੰਬੰਧੀ RTI activist ਅਤੇ ਬਲਾਕ ਸੰਮਤੀ ਮੈਂਬਰ ਗੁਰਦੇਵ ਸਿੰਘ, ਪਿੰਡ ਵਾਸੀ ਪੀਰ ਇਸਮਾਇਲ ਖਾਨ ਨੇ ਖੁਲਾਸਾ ਕੀਤਾ ਹੈ ਕਿ ਲੰਬੀ ਜਦੋਜਹਿਦ ਮਗਰੋਂ ਪੰਜਾਬ ਸਰਕਾਰ ਤੋਂ ਪਿੰਡ ਗੱਟੀ ਰਾਜੋਕੇ ਦੀ ਪੰਚਾਇਤ ਸੰਬੰਧੀ ਜਾਣਕਾਰੀ ਹਾਸਲ ਕੀਤੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਪਿੰਡ ਵਿੱਚ ਇੱਕ ਵੱਖਰੀ ਪੰਚਾਇਤ ਕੱਢੀ ਗਈ ਸੀ। ਉਸ ਪੰਚਾਇਤ ਦਾ ਨਾਂ ਵੀ ਨਵੀਂ ਗੱਟੀ ਰਾਜੋਕੀ ਰੱਖਿਆ ਗਿਆ ਸੀ, ਪਰ ਜਦੋਂ ਪਿੰਡ ਨੂੰ ਮਿਲੀ ਗ੍ਰਾਂਟ ਸੰਬੰਧੀ RTI ਤਹਿਤ ਜਾਣਕਾਰੀ ਹਾਸਲ ਕੀਤੀ ਗਈ ਤਾਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ। ਜਦੋਂ ਪਿੰਡ ਨਵੀਂ ਗੱਟੀ ਰਾਜੋਕੇ ਦੀ ਪੰਚਾਇਤ ਹੋਂਦ ਵਿੱਚ ਆਈ, ਠੀਕ ਉਸੇ ਸਮੇਂ BDPO ਦਫ਼ਤਰ ਫਿਰੋਜ਼ਪੁਰ ਦੇ ਕੁਝ ਮੁਲਾਜ਼ਮਾਂ ਨੇ ਸਥਾਨਕ ADC ਵਿਕਾਸ ਦਫ਼ਤਰ ਦੇ ਕੁਝ ਮੁਲਾਜ਼ਮਾਂ ਦੇ ਨਾਲ ਮਿਲ ਕੇ ਨਿਊ ਗੱਟੀ ਰਾਜੋਕੀ ਨਾਂ ਦੇ ਹੇਠ ਇੱਕ ਜਾਲੀ ਪੰਚਾਇਤ ਵੀ ਖੜੀ ਕਰ ਦਿੱਤੀ। ਇਸ ਤੋਂ ਬਾਅਦ ਨਰੇਗਾ ਦੇ ਜੌਬ ਕਾਰਡ ਲੈ ਕੇ ਵਿਕਾਸ ਕੰਮਾਂ ਤੱਕ ਅਸਲੀ ਨਵੀਂ ਪੰਚਾਇਤ ਨੂੰ ਘੱਟ ਗ੍ਰਾਂਟ ਤੇ ਵਿਕਾਸ ਪ੍ਰੋਜੈਕਟ ਮਿਲੇ, ਪਰ ਨਕਲੀ ਪਿੰਡ ਨੂੰ ਕਰੀਬ ਦੁੱਗਣੇ ਪ੍ਰੋਜੈਕਟ ਮਿਲੇ ਨੇ। ਗੁਰਦੇਵ ਸਿੰਘ ਨੇ RTI ਤਹਿਤ ਜਾਣਕਾਰੀ ਹਾਸਲ ਕੀਤੀ ਤਾਂ ਹੈਰਾਨ ਕਰਨ ਵਾਲੇ ਜਿਹੜੇ ਖੁਲਾਸੇ ਨੇ ਉਹ ਸਾਹਮਣੇ ਆਏ ਨੇ। ਉਹਨਾਂ ਦੱਸਿਆ ਕਿ ਅਸਲੀ ਪਿੰਡ ਨੂੰ ਨਰੇਗਾ ਦੇ 80 ਜੌਬ ਕਾਰਡ ਬਣਵਾਏ ਨੇ, ਜਦੋਂ ਕਿ ਨਕਲੀ ਪਿੰਡ ਦੇ ਵਿੱਚ 140 ਜਿਹੜੇ ਜੌਬ ਕਾਰਡ ਨੇ ਉਹ ਬਣੇ ਨੇ। ਅਸਲੀ ਪਿੰਡ ਨਵੀਂ ਗੱਟੀ ਰਾਜੋਕੀ ਵਿੱਚ ਜਿਹੜੇ 35 ਵਿਕਾਸ ਕਾਰਜ ਚਲਾਏ ਗਏ ਨੇ, ਜਦੋਂ ਕਿ ਜਾਲੀ ਨਿਊ ਗੱਟੀ ਰਾਜੋਕੀ ਵਿੱਚ ਵਿਕਾਸਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਕਾਗਜ਼ਾਂ ਦੇ ਵਿੱਚ 55 ਪ੍ਰੋਜੈਕਟ ਜਿਹੜੇ ਚਲਾ ਦਿੱਤੇ ਨੇ। ਇਸ ਤੋਂ ਇਲਾਵਾ ਗਾਇਬ ਪਿੰਡ ਵਿੱਚ ਆਰਮੀ ਬੰਨ ਦੀ ਸਫਾਈ, ਕੈਟਲ ਸ਼ੈੱਡ, ਪ੍ਰਾਇਮਰੀ ਸਕੂਲ ਦਾ ਪਾਰਕ, ਇੰਟਰਲਾਕ ਟਾਈਲਾਂ, ਪਿੰਡ ਵਿੱਚ ਖੜਵੱਜੇ ਅਤੇ ਹੋਰ ਕਈ ਕੰਮ ਵਿਖਾਏ ਗਏ ਨੇ। ਕੁੱਲ ਮਿਲਾ ਕੇ ਨਵੀਂ ਪੰਚਾਇਤ ਦੇ ਨਾਂ 43 Lakh ਦਾ ਘੁਟਾਲਾ ਜਿਹੜਾ ਉਹ ਲਾਇਆ ਗਿਆ ਹੈ। ਸ਼ਿਕਾਇਤਕਰਤਾ ਗੁਰਦੇਵ ਸਿੰਘ ਨੇ ਦੱਸਿਆ ਕਿ RTI ਤਹਿਤ ਖੁਲਾਸੇ ਹੋਣ ਮਗਰੋਂ ਉਹਨਾਂ ਫਿਰੋਜ਼ਪੁਰ ਦੇ ਇਹ ਪਿਛਲੇ DC ਨੂੰ ਸ਼ਿਕਾਇਤ ਕੀਤੀ ਸੀ। ਉਹਨਾਂ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਫਾਈਨਲ ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਤਬਾਦਲਾ ਹੋ ਜਾਂਦਾ। ਇਸ ਦੌਰਾਨ ਉਹਨਾਂ ਦੀ ਸ਼ਿਕਾਇਤ ਜਿਹੜੀ ਹੈ ਫਿਰੋਜ਼ਪੁਰ ਦੇ DDPO ਦਫ਼ਤਰ ਦੇ ਵਿੱਚ ਕੀਤੀ ਗਈ, ਪਰ ਵਾਰ-ਵਾਰ ਜਾਣ ਦੇ ਬਾਵਜੂਦ ਉਸ ਅਧਿਕਾਰੀ ਨੇ ਸ਼ਿਕਾਇਤਕਰਤਾ ਦੇ ਬਿਆਨ ਦਰਜ ਹੀ ਨਹੀਂ ਕੀਤੇ। ਉਧਰ ਮੀਡੀਆ ਵਿੱਚ ਜਦੋਂ ਇਹ ਮਾਮਲਾ ਆਉਂਦਾ ਤਾਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਮਗਰੋਂ ਉਹ ਸੰਬੰਧਿਤ ਮੁਲਾਜ਼ਮਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਨੇ। ਸੰਬੰਧਿਤ ਡੀਸੀ ਦੀਪਸ਼ਿਖਾ ਸ਼ਰਮਾ ਵੱਲੋਂ ਰਿਪੋਰਟ ਤਲਬ ਕੀਤੇ ਜਾਣ ਤੇ ਮਾਤਹਿਤ ਮੁਲਾਜ਼ਮਾਂ ਨੇ ਇਸ ਨੂੰ ਪੰਜਾਬੀ ਅਤੇ ਅੰਗਰੇਜ਼ੀ ਨਾਵਾਂ ਦੀ ਕਨਫਿਊਜ਼ਨ ਹੁੰਦੇ ਹੋਣੀ ਦੱਸਿਆ। ਗ੍ਰਾਂਟ ਦੀ ਸਹੀ ਵਰਤੋਂ ਹੋਈ ਹੈ ਸੰਬੰਧੀ ਆਖਿਆ ਜਾ ਰਿਹਾ ਹੈ ਕਿ ਪਿੰਡ ਵਿੱਚ ਪੰਜਾਬੀ ਅਤੇ ਅੰਗਰੇਜ਼ੀ ਪਿੰਡ ਨੂੰ ਵੱਖੋ ਵੱਖ ਗ੍ਰਾਂਟ ਸੰਬੰਧੀ ਕੋਈ ਸਾਫ਼ ਨਹੀਂ ਦਿਖਾਈ ਦੇ ਰਿਹਾ। ਇਸ ਸੰਬੰਧੀ ਵਧੀਕ ਡਿਪਟੀ ਕਮਿਸ਼ਨਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਜਾਅਲੀ ਪਿੰਡ ਸੰਬੰਧੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਆ। ਜੋ ਵੀ ਦੋਸ਼ੀ ਪਾਇਆ ਗਿਆ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਹੋਵੇਗੀ। ਦੇਖੋ, ਮਾਮਲਾ ਕਿੱਦਾਂ ਦਾ ਸਾਹਮਣੇ ਆਉਂਦਾ ਹੈ ਕਿ ਜਿਹੜਾ ਅਸਲੀ ਪਿੰਡ ਹੈ ਗੱਟੀ ਰਾਜੋਕੀ, ਉਸ ਦੇ ਵਿੱਚ ਜਿਹੜੇ ਕਿੰਨੇ ਦੇ ਵਿਕਾਸ ਕਾਰਜ ਹੁੰਦੇ ਨੇ, ਜਿਹੜਾ ਉਸੇ ਤਰਜ਼ ਤੇ ਇੱਕ ਨਕਲੀ ਪਿੰਡ ਬਣਾਇਆ ਜਾਂਦਾ ਨਿਊ ਗੱਟੀ ਰਾਜੋਕੇ, ਉਸ ਦੇ ਕਿੰਨੇ ਵਿਕਾਸ ਕਾਰਜ ਹੁੰਦੇ ਨੇ। ਜਿਹੜਾ ਨਿਊ ਗੱਟੀ ਰਾਜੋਕੇ ਹੈ, ਉਸ ਦੇ ਵਿੱਚ 55 ਜਿਹੜੇ ਨਿਊ ਪ੍ਰੋਜੈਕਟ ਚਲਾਏ ਜਾਂਦੇ ਨੇ, ਜਿਸ ਦੇ ਵਿੱਚ ਜਿਹੜੀ ਕੁੱਲ ਕੀਮਤ ਹੈ ਉਹ 43 Lakh ਰੁਪਈਆ। ਹਾਲਾਂਕਿ ਹੋਰ ਵੀ ਹਜੇ ਜਿਹੜੇ ਘੁਟਾਲੇ ਨੇ ਉਹ ਸਾਹਮਣੇ ਆਉਣਗੇ, ਕਿਉਂਕਿ ਜੌਬ ਕਾਰਡ ਬਣੇ ਨੇ, ਮਨਰੇਗਾ ਤਹਿਤ ਜਿਹੜੇ ਜੌਬ ਕਾਰਡ ਬਣਦੇ ਆ ਉਹ ਬਣੇ ਆ, ਤੇ ਨਾਲ ਜਿਹੜੀਆਂ ਕਹਿ ਦਈਏ ਕਿ ਬਜ਼ੁਰਗਾਂ ਨੂੰ ਪੈਨਸ਼ਨਾਂ ਮਿਲਦੀਆਂ, ਉਸ ਦਾ ਵੀ ਘੁਟਾਲਾ ਹਜੇ ਸਾਹਮਣੇ ਆਊਗਾ। ਕਈ ਜਿਹੜੇ ਪਿੰਡ ਵਿਕਾਸ ਕਾਰਜਾਂ ਤਹਿਤ ਆਉਂਦੇ ਨੇ ਤਾਂ ਉਹ ਪਿੰਡ ਦੇ ਲੋਕਾਂ ਨੂੰ ਕਈ ਸਰਕਾਰੀ ਸਹੂਲਤਾਂ ਮਿਲਦੀਆਂ ਨੇ, ਚਾਹੇ ਉਹ ਜਿਹੜਾ ਫ੍ਰੀ ਫੂਡ ਮਿਲਦਾ, ਕਣਕ ਮਿਲਦੀ ਹੈ ਜਾਂ ਦਾਲਾਂ ਮਿਲਦੀਆਂ ਨੇ। ਹਜੇ ਤਾਂ ਬਹੁਤ ਜਿਹੜਾ ਘੁਟਾਲਾ ਹੈ ਉਹ ਨਿਕਲ ਕੇ ਸਾਹਮਣੇ ਆਉਣ ਵਾਲਾ। ਹਲੇ ਸਿਰਫ ਇਹ ਸਾਹਮਣੇ ਆਇਆ ਕਿ 43 Lakh ਰੁਪਏ ਦਾ ਜਿਹੜਾ ਘੁਟਾਲਾ ਹੋਇਆ ਉਸ ਨਵੇਂ ਪਿੰਡ ਦੀ ਪੰਚਾਇਤ, ਜਿਹੜਾ ਕਾਗਜ਼ੀ ਪਿੰਡ ਹੈ ਸਿਰਫ, ਅਸਲ ਦੇ ਵਿੱਚ ਉਸ ਪਿੰਡ ਦੀ ਕੋਈ ਹੋਂਦ ਨਹੀਂ ਹੈ। ਕਾਗਜ਼ਾਂ ਦੇ ਵਿੱਚ ਉਹ ਪਿੰਡ ਪੂਰਾ ਹੈ, ਪਰ ਅਸਲ ਦੇ ਵਿੱਚ ਉਸ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਪਰ ਦੂਜੇ ਪਾਸੇ ਜੇ ਸਰਕਾਰੀ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਹੁਣ ਇੱਕ ਦੂਸਰੇ ਨੂੰ ਬਚਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ 43 Lakh ਦਾ ਜਿਹੜਾ ਪੂਰਾ ਪਲਾਨ ਬਣਿਆ ਸੀ ਤਾਂ ਉਹ ਜਿਹੜਾ 43 Lakh ਆ ਉਹ ਮਿਲ ਵੰਡ ਕੇ ਖਾਧਾ ਹੋਊਗਾ, ਤਾਂ ਇੱਕ ਦੂਜੇ ਨੂੰ ਬਚਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਹੁਣ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਜਿਹੜਾ ਇਹ ਕਨਫਿਊਜ਼ਨ ਹੈ ਇਹ ਅੰਗਰੇਜ਼ੀ ਅਤੇ ਪੰਜਾਬੀ ਦੇ ਨਾਂ ਦੇ ਵਿੱਚ ਹੋਈ ਸੀ। ਪੰਜਾਬੀ ਦੇ ਵਿੱਚ ਉਸ ਦਾ ਨਾਮ ਹੈ ਜਿਹੜਾ ਉਹ ਗੱਟੀ ਰਾਜੋਕੀ ਹੈ, ਤਾਂ ਅੰਗਰੇਜ਼ੀ ਦੇ ਵਿੱਚ ਇਹ ਲਿਖਿਆ ਗਿਆ ਕਿ ਨਿਊ ਗੱਟੀ ਰਾਜੋਕੀ। ਚਲੋ ਇਹ ਤਾਂ ਮੰਨ ਲਈਏ ਕਿ ਪਿੰਡਾਂ ਦੇ ਦੋ ਨਾਮ ਅੰਗਰੇਜ਼ੀ ਪੰਜਾਬੀ ਦੇ ਵਿੱਚ ਹੋਣ ਕਰਕੇ ਕਨਫਿਊਜ਼ਨ ਹੋ ਗਈ, ਪਰ ਜਿਹੜੀਆਂ ਗ੍ਰਾਂਟਾਂ ਨੇ ਉਹ ਵੱਖ-ਵੱਖ ਕਿਵੇਂ ਆਈਆਂ? ਪੰਜਾਬੀ ਦੇ ਪਿੰਡ ਨੂੰ ਵੱਖਰੀ ਗ੍ਰਾਂਟ ਆਈ ਹੈ, ਅੰਗਰੇਜ਼ੀ ਦੇ ਪਿੰਡ ਨੂੰ ਵੱਖਰੀ ਆਈ ਆ। ਇਹ ਸਾਰਾ ਹੁਣ ਮਾਮਲਾ ਜਾਂਚ ਦੇ ਅਧੀਨ ਹੈ। ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਮਾਮਲੇ ਦੀ ਸੱਚਾਈ ਕੀ ਸੀ।